ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Sandeep Singh Classes ਦੇ ਵਿੱਚ। ਅੱਜ ਦੀ ਇਸ ਵੀਡੀਓ ਦੇ ਵਿੱਚ master cadre question answer series ਦਾ ਨਵਾਂ ਟੌਪਿਕ ਲੈ ਕੇ ਆਏ ਹਾਂ, ਜੋ ਕਿ ਹੈ ਕਿੱਸਾ ਕਾਵਿ। ਇਸ ਦੇ ਵਿੱਚ ਆਪਾਂ ਇਸ ਦੇ ਕੁਐਸਚਨ ਜਿਹੜੇ ਆਪਾਂ ਡਿਸਕਸ ਕਰਾਂਗੇ। ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੋ ਇਸ ਚੈਨਲ ਤੇ ਨਵੇਂ ਆਏ ਨੇ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਔਰ ਸ਼ੇਅਰ ਜ਼ਰੂਰ ਕਰਿਓ। ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਜਿਹੜੀ ਜਾਣਕਾਰੀ ਹੈ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਬਾਕੀ ਲਾਸਟ ਵੀਡੀਓ ਦੇ ਵਿੱਚ ਵੀ ਤੁਸੀਂ ਕੁਝ ਸਟੂਡੈਂਟਸ ਨੇ ਜਿਹੜਾ ਆ ਆਪਣਾ ਰਿਵਿਊ ਜ਼ਰੂਰ ਦਿੱਤਾ ਸੀਗਾ ਕਿ ਉਹਨਾਂ ਨੇ ਦੱਸਿਆ ਸੀਗਾ ਕਿ ਸਾਡੇ ਕਿੰਨੇ ਕੁਐਸਚਨ ਉਹਦੇ ਵਿੱਚੋਂ ਸਹੀ ਹੋਏ, ਤੇ ਉਹਨਾਂ ਦਾ ਫਿਰ ਤੋਂ ਮੈਂ ਇੱਕ ਵਾਰ ਸ਼ੁਕਰੀਆ ਅਦਾ ਕਰਦਾ। ਸੋ ਆਪਾਂ ਬਿਨਾਂ ਕਿਤੇ ਦੇਰੀ ਬਿਨਾਂ ਦੇਰੀ ਕੀਤੇ ਹੋਏ ਆਪਾਂ ਅਗਲਾ ਜਿਹੜਾ ਟੌਪਿਕ ਹੈ ਆਪਾਂ ਸ਼ੁਰੂ ਕਰਦੇ ਹਾਂ। ਇਸ ਦੇ ਵਿੱਚ ਦੇਖੋ ਆਪਾਂ ਕੁਐਸਚਨ ਆਪਾਂ ਦੇਖਦੇ ਹਾਂ। ਪਹਿਲਾ ਕੁਐਸਚਨ ਹੈਗਾ ਹੈ ਜੀ ਕਿ ਹੇਠ ਲਿਖਿਆਂ ਵਿੱਚੋਂ ਕਿਹੜਾ ਕਿੱਸਾ ਪੰਜਾਬੀ ਹੈ? ਠੀਕ ਹੈ, ਸੋ ਇਹ ਤੁਸੀਂ ਕੁਐਸਚਨ ਦਾ ਜਿਹੜਾ ਆਨਸਰ ਦੇਣਾ ਹੈ, ਏ ਨਲ ਦਮਯੰਤੀ, ਬੀ ਪੂਰਨ ਭਗਤ, ਸੀ ਸ਼ੀਰੀਂ ਫਰਿਆਦ ਜਾਂ ਫਿਰ ਡੀ ਸੱਸੀ ਪੁੰਨੂ। ਠੀਕ ਹੈ, ਸੋ ਇਹਦੇ ਵਿੱਚ ਮੈਂ ਇੱਕ ਵਾਰ ਦੱਸ ਦੇਵਾਂ ਕਿ ਜਿੰਨੇ ਕਿੱਸੇ ਨੇ ਇਹਦੇ ਵਿੱਚ, ਜਿੰਨੇ ਕਿੱਸਾਕਾਰ ਹੋਏ ਨੇ, ਠੀਕ ਹੈ, ਉਹਨਾਂ ਨੇ ਜਿਹੜੇ ਕਿੱਸੇ ਲਿਖੇ ਆ, ਜਿਵੇਂ ਨਲ ਦਮਯੰਤੀ, ਪੂਰਨ ਭਗਤ, ਸ਼ੀਰੀਂ ਫਰਿਆਦ, ਹੀਰ ਰਾਂਝਾ ਹੋ ਗਿਆ, ਮਿਰਜ਼ਾ ਸਾਹਿਬਾ, ਤਾਂ ਇਹ ਸਾਰੇ ਜਿਹੜੇ ਹੈ, ਇਹ ਸਾਰੇ ਆਪਾਂ ਨੂੰ ਜਿਵੇਂ ਇੱਕ ਟਾਈਮ ਸਾਨੂੰ ਵੀ ਭੁਲੇਖਾ ਹੁੰਦਾ ਸੀ ਕਿ ਸਾਰੇ ਪੰਜਾਬ ਦੇ ਵਿੱਚ ਹੀ ਹੋਏ ਆ, ਹੈ ਨਾ, ਪਰ ਨਹੀਂ, ਇਹ ਕਿੱਸੇ ਜਿਹੜੇ ਹੈ ਇਹ ਪੰਜਾਬ ਦੇ ਵਿੱਚ ਵੀ ਹੋਏ ਆ, ਪੰਜਾਬ ਤੋਂ ਬਾਹਰਲੇ ਦੇਸ਼ਾਂ ਵਿੱਚ ਵੀ ਹੋਏ ਆ। ਠੀਕ ਹੈ, ਸੋ ਆਪਾਂ ਮਤਲਬ ਇਸ ਲਈ ਮੈਂ ਇੱਦਾਂ ਦਾ ਇਹ ਕੁਐਸਚਨ ਇਹਦੇ ਵਿੱਚ ਪਾਇਆ ਕਿ ਹੇਠ ਲਿਖਿਆਂ ਵਿੱਚੋਂ ਕਿਹੜਾ ਕਿੱਸਾ ਪੰਜਾਬੀ ਹੈ, ਕਿ ਕਿਹੜਾ ਪੰਜਾਬੀ ਆ ਜਿਹੜਾ ਪੰਜਾਬ ਦੇ ਵਿੱਚ ਜਾਂ ਜਿਹੜਾ ਆ ਹਿੱਸਾ ਪੰਜਾਬ ਦੇ ਵਿੱਚ ਜਿਹੜਾ ਹੋਇਆ। ਠੀਕ ਹੈ, ਤਾਂ ਇਸ ਦਾ ਜਿਹੜਾ ਆਨਸਰ ਹੈ ਸਹੀ, ਉਮੀਦ ਹੈ ਤੁਹਾਨੂੰ ਇਸ ਦਾ ਆਨਸਰ ਪਤਾ ਲੱਗ ਗਿਆ, ਪਰ ਇਹਦਾ ਜਿਹੜਾ ਸਹੀ ਆਨਸਰ ਹੈ ਉਹ ਹੈ ਆਪਸ਼ਨ ਨੰਬਰ ਬੀ ਪੂਰਨ ਭਗਤ। ਪੂਰਨ ਭਗਤ ਜਿਹੜਾ ਆ ਬਿਲਕੁਲ ਇਸ ਦਾ ਸਹੀ ਆਨਸਰ ਹੈ। ਠੀਕ ਹੈ ਜੀ, ਸੋ ਆਪਾਂ ਅੱਗੇ ਚੱਲਦੇ ਹਾਂ। ਅਗਲਾ ਕਿੱਸਾ ਹੈਗਾ ਯੂਸਫ ਜੁਲੇਖਾ। ਯੂਸਫ ਜੁਲੇਖਾ ਕਿੱਸਾ ਹੈ, ਏ ਪੰਜਾਬੀ, ਵਿਦੇਸ਼ੀ, ਬੀ ਸੀ ਭਾਰਤੀ ਜਾਂ ਫਿਰ ਡੀ ਅੰਤਰਰਾਸ਼ਟਰੀ। ਠੀਕ ਹੈ, ਇਹ ਤੁਸੀਂ ਦੱਸਣਾ ਆ ਕਿ ਇਹ ਕਿੱਸਾ ਪੰਜਾਬੀ ਹੈਗਾ ਜਾਂ ਵਿਦੇਸ਼ੀ ਆ, ਭਾਰਤੀ ਹੈ ਜਾਂ ਫਿਰ ਅੰਤਰਰਾਸ਼ਟਰੀ ਆ। ਠੀਕ ਹੈ, ਦੇਖੋ ਤੁਸੀਂ ਕਹੋਗੇ ਵਿਦੇਸ਼ੀ ਜਾਂ ਅੰਤਰਰਾਸ਼ਟਰੀ 'ਚ ਕੀ ਫਰਕ ਹੈ? ਇਹਦੇ ਵਿੱਚ ਮੈਂ ਮਤਲਬ ਬਹੁਤਾ ਫਰਕ ਨਹੀਂ ਹੈ, ਪਰ ਇਹ 'ਚ ਅੰਤਰਰਾਸ਼ਟਰੀ 'ਚ ਇੱਦਾਂ ਹੁੰਦਾ ਕਿ ਮੰਨ ਲਓ ਕੋਈ ਦੋ ਕਿਰਦਾਰ ਆ, ਹੈ ਨਾ, ਮੰਨ ਲਓ ਹੀ ਆਪਾਂ ਫੋਰ ਐਗਜ਼ਾਮਪਲ ਲੈ ਲਈਏ ਕੋਈ ਵੀ ਇੱਕ ਮੇਲ ਆ ਜਾਂ ਇੱਕ ਫੀਮੇਲ ਆ, ਉਹਦੇ ਵਿੱਚ ਇੱਦਾਂ ਹੁੰਦਾ ਕਿ ਇੱਕ ਕਿੱਸਾਕਾਰ ਕਿਸੇ ਹੋਰ ਦੇਸ਼ ਦਾ ਹੁੰਦਾ ਔਰ ਦੂਸਰਾ ਜਿਹੜਾ ਕਿਸੇ ਹੋਰ ਦੇਸ਼ ਦਾ ਹੁੰਦਾ, ਉਹਨਾਂ ਦਾ ਫਿਰ ਆਪਸ ਦੇ ਵਿੱਚ ਉਹਨਾਂ ਦਾ ਉਹ ਕਿਸੇ ਇੱਕ ਜਗ੍ਹਾ 'ਤੇ ਮਿਲਦੇ ਆ। ਠੀਕ ਹੈ, ਤਾਂ ਇਹਨੂੰ ਤੁਸੀਂ ਇੱਦਾਂ ਕੁਛ ਦੇਖ ਸਕਦੇ, ਠੀਕ ਹੈ। ਸੋ ਯੂਸਫ ਜੁਲੇਖਾ ਕਿੱਸਾ ਹੈ, ਸੋ ਇਹਦਾ ਜਿਹੜਾ ਸਹੀ ਜਵਾਬ ਹੈ ਉਹ ਹੈ ਆਪਸ਼ਨ ਨੰਬਰ ਬੀ ਵਿਦੇਸ਼ੀ।
ਠੀਕ ਹੈ ਜੀ। ਸੋ ਆਪਾਂ ਅੱਗੇ ਚੱਲਦੇ ਹਾਂ। ਅਗਲਾ ਕੁਐਸਚਨ ਹੈਗਾ ਆ ਪੰਜਾਬੀ ਦਾ ਕਿੱਸਾ, ਪੰਜਾਬੀ ਦਾ ਪਹਿਲਾ ਕਿੱਸਾ। ਹੁਣ ਤੁਸੀਂ ਇਹ ਦੱਸਣਾ ਇਹਦੇ ਵਿੱਚੋਂ ਪਹਿਲਾ ਕਿੱਸਾ ਕਿਹੜਾ ਪੰਜਾਬੀ ਦਾ? ਏ ਸੱਸੀ ਪੁੰਨੂ, ਬੀ ਪੂਰਨ ਭਗਤ, ਸੀ ਹੀਰ ਦਮੋਦਰ ਜਾਂ ਫਿਰ ਡੀ ਮਿਰਜ਼ਾ ਸਾਹਿਬਾ। ਸੋ ਉਮੀਦ ਹੈ ਇਸ ਦਾ ਆਨਸਰ ਸਾਰਿਆਂ ਨੂੰ ਪਤਾ ਹੋਏਗਾ ਜਿੰਨੇ ਵੀ ਵੀਡੀਓ ਦੇਖ ਰਹੇ ਹੋਣਗੇ। ਸੋ ਇਸ ਦਾ ਸਹੀ ਜਵਾਬ ਹੈ ਆਪਸ਼ਨ ਨੰਬਰ ਸੀ, ਹੀਰ ਦਮੋਦਰ। ਅਗਲਾ ਕੁਐਸਚਨ ਹੈਗਾ, ਦਮੋਦਰ ਆਪਣੇ ਆਪ ਨੂੰ ਕਿਸ ਦਾ ਸਮਕਾਲੀ ਦੱਸਦਾ ਹੈ? ਠੀਕ ਹੈ ਜੀ, ਹੁਣ ਤੁਸੀਂ ਇਹ ਦੱਸਣਾ ਹੈ ਕਿ ਦਮੋਦਰ ਆਪਣੇ ਆਪ ਨੂੰ ਕਿਸ ਦਾ ਸਮਕਾਲੀ ਦੱਸਦਾ ਹੈ। ਦਮੋਦਰ ਜਦੋਂ ਆਪਣਾ ਕਿੱਸਾ ਲਿਖਦਾ ਹੈ, ਉਸ ਦੇ ਵਿੱਚ ਵੀ ਇਹ ਜ਼ਿਕਰ ਕਰਦਾ ਹੈ। ਠੀਕ ਹੈ ਜੀ। ਸੋ ਏ ਔਰੰਗਜ਼ੇਬ, ਬੀ ਸ਼ਾਹਜਹਾਂ, ਸੀ ਅਕਬਰ ਜਾਂ ਫਿਰ ਡੀ ਜਹਾਂਗੀਰ। ਸੋ ਇਸ ਦਾ ਜਿਹੜਾ ਜਵਾਬ ਹੈ, ਉਮੀਦ ਹੈ ਤੁਹਾਨੂੰ ਪਤਾ ਹੋਏਗਾ। ਸੋ ਇਸ ਦਾ ਜਿਹੜਾ ਸਹੀ ਜਵਾਬ ਹੈ ਉਹ ਹੈ, ਅਗਰ ਤੁਸੀਂ ਕਹਿ ਰਹੇ ਹੋ ਔਰੰਗਜ਼ੇਬ ਤਾਂ ਤੁਹਾਡਾ ਜਵਾਬ ਬਿਲਕੁਲ ਗਲਤ ਹੋਏਗਾ। ਆਪਸ਼ਨ ਨੰਬਰ ਸੀ ਇਸ ਦਾ ਸਹੀ ਜਵਾਬ ਹੈ, ਅਕਬਰ। ਠੀਕ ਹੈ ਜੀ। ਅਗਲਾ ਕੁਐਸਚਨ ਹੈਗਾ ਜੀ ਕਿ ਫਾਰਸੀ ਵਿੱਚ ਮਿਰਾਜ਼ਨਾਮਾ ਕਿਸ ਨੇ ਲਿਖਿਆ? ਫਾਰਸੀ ਵਿੱਚ ਮਿਰਾਜ਼ਨਾਮਾ ਕਿਸ ਨੇ ਲਿਖਿਆ? ਏ ਵਾਰਿਸ ਸ਼ਾਹ, ਬੀ ਦਮੋਦਰ, ਸੀ ਪੀਲੂ ਜਾਂ ਫਿਰ ਡੀ ਹਾਫਿਜ਼ ਬਰਖੁਰਦਾਰ। ਸੋ ਤੁਸੀਂ ਦੱਸਣਾ ਕਿ ਫਰਾ ਫਾਰਸੀ ਵਿੱਚ ਮਿਰਾਜ਼ਨਾਮਾ ਕਿਸ ਨੇ ਲਿਖਿਆ? ਵਾਰਿਸ ਸ਼ਾਹ, ਦਮੋਦਰ, ਪੀਲੂ ਜਾਂ ਫਿਰ ਹਾਫਿਜ਼ ਬਰਖੁਰਦਾਰ। ਸੋ ਉਮੀਦ ਹੈ ਤੁਹਾਨੂੰ ਇਸ ਦਾ ਆਨਸਰ ਜਿਹੜਾ ਆ ਜ਼ਰੂਰ ਪਤਾ ਹੋਵੇਗਾ। ਸੋ ਇਸ ਦਾ ਜਿਹੜਾ ਸਹੀ ਜਵਾਬ ਹੈ ਉਹ ਹੈ ਆਪਸ਼ਨ ਨੰਬਰ ਏ, ਵਾਰਿਸ ਸ਼ਾਹ। ਠੀਕ ਹੈ ਜੀ। ਸੋ ਅੱਜ ਦੀ ਇਸ ਵੀਡੀਓ ਦਾ ਛੇਵਾਂ ਕੁਐਸਚਨ, ਵਾਰਿਸ ਸ਼ਾਹ ਨੇ ਕਿੱਸਾ ਕਿਹੜੇ ਛੰਦ ਵਿੱਚ ਲਿਖਿਆ? ਠੀਕ ਹੈ, ਵਾਰਿਸ ਸ਼ਾਹ ਨੇ ਹੀਰ ਰਾਂਝਾ ਲਿਖਿਆ। ਸੋ ਤੁਹਾਨੂੰ ਪਤਾ ਹੈ ਕਿ ਹੁਣ ਇਹਦੇ ਇਹ ਸਭ ਇੰਪੋਰਟੈਂਟ ਕੁਐਸਚਨ ਆ, ਮਤਲਬ ਇੰਪੋਰਟੈਂਟ ਇਨ ਦਾ ਸੈਂਸ ਕਿ ਇਹ ਕਾਫੀ ਟਾਈਮ ਜਿਹੜਾ ਆ ਕੁਐਸਚਨ ਆ ਉਹ ਰਿਪੀਟ ਹੁੰਦਾ ਆ। ਠੀਕ ਹੈ, ਇਹ ਪੁੱਛ ਹੀ ਲਿਆ ਜਾਂਦਾ। ਜਿੰਨੇ ਵੀ ਤੁਸੀਂ ਕਿੱਸਾਕਾਰ ਆ ਨਾ, ਮੈਂ ਤੁਹਾਨੂੰ ਦੱਸਾਂ, ਤੁਹਾਨੂੰ ਜ਼ਰੂਰ ਪਤਾ ਹੋਣਾ ਚਾਹੀਦਾ ਕਿ ਕਿਹੜੇ ਛੰਦ ਦੇ ਵਿੱਚ ਕਿਹੜਾ ਕਿਹੜਾ ਜਿਹੜਾ ਲਿਖਿਆ। ਜਿਵੇਂ ਅਗਰ ਆਪਾਂ ਗੱਲ ਕਰੀਏ ਦਵਈਆ, ਦਵਈਆ ਜਿਹੜੀ ਹੀਰ ਦਮੋਦਰ ਹੈ, ਜਿਹੜੀ ਦਮੋਦਰ ਨੇ ਹੀਰ ਲਿਖੀ ਆ, ਉਹ ਦਵਈਆ 'ਚ ਲਿਖੀ ਆ। ਸੋ ਇਹ ਕੁਐਸਚਨ ਹੈ ਕਿ ਵਾਰਿਸ ਸ਼ਾਹ ਨੇ ਛੰਦ ਕਿਹੜੇ 'ਚ ਲਿਖਿਆ ਆ ਕਿੱਸਾ, ਤਾਂ ਇਸ ਦਾ ਸਹੀ ਜਵਾਬ ਹੈ ਆਪਸ਼ਨ ਨੰਬਰ ਸੀ, ਬੈਂਤ ਦੇ ਵਿੱਚ ਲਿਖਿਆ। ਅਗਲਾ ਕੁਐਸਚਨ ਹੈ ਜੀ, ਮੰਗਲਾਚਰਨ ਦਾ ਸੰਬੰਧ ਹੈ। ਇਹ ਵੀ ਇੰਪੋਰਟੈਂਟ ਕੁਐਸਚਨ ਆ। ਮੰਗਲਾਚਰਨ ਦਾ ਸੰਬੰਧ ਹੈ। ਸੋ ਇਸ ਦਾ ਸਹੀ ਜਵਾਬ ਤੁਸੀਂ ਦੱਸਣਾ ਏ ਕਹਾਣੀ, ਬੀ ਗਲਪ, ਸੀ ਸਵੈ ਜੀਵਨੀ ਜਾਂ ਫਿਰ ਡੀ ਕਿੱਸਾ। ਸੋ ਉਮੀਦ ਹੈ ਇਹਦਾ ਜਵਾਬ ਤੁਹਾਨੂੰ ਪਤਾ ਹੋਏਗਾ। ਕੁਐਸਚਨ, ਜਿਸ ਨੇ ਕਿੱਸੇ ਨੂੰ ਪ੍ਰੋਪਰ ਤਰੀਕੇ ਨਾਲ ਪੜ੍ਹਿਆ ਆ, ਉਸਦੇ ਤੱਤ ਪੜ੍ਹੇ ਨੇ, ਕੀ ਕੀ ਹੁੰਦੇ ਨੇ ਉਹਦੇ ਵਿੱਚ, ਸ਼ੁਰੂਆਤ ਕਿੱਥੋਂ ਹੁੰਦੀ ਹੈ, ਤਾਂ ਉਸਨੂੰ ਜ਼ਰੂਰ ਪਤਾ ਹੋਵੇਗਾ ਮੰਗਲਾਚਰਨ ਕੀ ਹੁੰਦਾ। ਸੋ ਇਸ ਦਾ ਜਿਹੜਾ ਸਹੀ ਜਵਾਬ ਹੈ ਆਪਸ਼ਨ ਨੰਬਰ ਡੀ ਕਿੱਸਾ, ਬਿਲਕੁਲ ਸਹੀ ਜਵਾਬ ਹੈ। ਅਗਲਾ ਕੁਐਸਚਨ ਹੈ ਜੀ, ਹੀਰ ਰਾਂਝਾ ਦਾ ਕਿੱਸਾ ਵਾਰਿਸ ਸ਼ਾਹ ਨੇ ਕਦੋਂ ਤਿਆਰ ਕੀਤਾ? ਦੇਖੋ, ਇੱਦਾਂ ਬਹੁਤ ਘੱਟ ਕੁਐਸਚਨ ਪੁੱਛਿਆ ਜਾਂਦਾ। ਇਹ ਮੈਂ ਕੁਐਸਚਨ ਤਾਂ ਪਾਇਆ ਕਿਉਂਕਿ ਵਾਰਿਸ ਸ਼ਾਹ ਜਿਹੜਾ ਆ ਨਾ, ਇਹ ਇਹਦੀ ਜਿਹੜੀ ਪ੍ਰਸਿੱਧੀ ਆ ਬਹੁਤ ਜ਼ਿਆਦਾ ਸੀ ਵਾਰਿਸ ਸ਼ਾਹ ਦੀ। ਹਾਲਾਂਕਿ ਪਹਿਲੇ ਜਿੰਨੇ ਕਈ ਹੋਏ ਦਮੋਦਰ, ਜਿਵੇਂ ਦਮੋਦਰ ਨੇ ਵੀ ਹੀਰ ਲਿਖੀ ਆ, ਪਰ ਵਾਰਿਸ ਸ਼ਾਹ ਨੇ ਜਦੋਂ ਹੀਰ ਲਿਖੀ ਤਾਂ ਵਾਰਿਸ ਸ਼ਾਹ ਬਹੁਤ ਜ਼ਿਆਦਾ ਪੋਪੂਲਰ ਹੋਇਆ, ਠੀਕ ਹੈ ਜੀ। ਤਾਂ ਇਸ ਲਈ ਪੋਪੂਲਰ ਜਿਹੜਾ ਹੁੰਦਾ ਉਹਦਾ ਅਗਰ ਉਸਨੇ ਕੋਈ ਚੀਜ਼ ਤਿਆਰ ਕੀਤੀ ਹੈ ਤਾਂ ਉਸਦਾ ਜਿਹੜਾ ਆ ਕਈ ਵਾਰ ਪੁੱਛ ਲਿਆ ਜਾਂਦਾ ਕਿ ਕਦੋਂ ਤਿਆਰ ਕੀਤਾ। ਸੋ ਇਸ ਦਾ ਜਿਹੜਾ ਸਹੀ ਜਵਾਬ ਹੈ ਉਹ ਹੈ ਆਪਸ਼ਨ ਨੰਬਰ, ਪਹਿਲਾਂ ਆਪਸ਼ਨ ਦੇਖ ਲਈਏ, ਆਪਸ਼ਨ ਏ ਗਿਆਰਾਂ ਸੌ ਅੱਸੀ ਹਿਜਰੀ, ਬੀ ਬਾਰਾਂ ਸੌ ਚਾਲੀ, ਸੀ ਗਿਆਰਾਂ ਸੌ ਪੰਜਾਹ ਜਾਂ ਫਿਰ ਡੀ ਬਾਰਾਂ ਸੌ ਦਸ। ਸੋ ਇਸ ਦਾ ਜਿਹੜਾ ਸਹੀ ਜਵਾਬ ਹੈ, ਉਮੀਦ ਹੈ ਤੁਹਾਨੂੰ ਪਤਾ ਹੋਏਗਾ। ਸੋ ਤੁਸੀਂ ਦੱਸਣਾ ਹੈ ਇਸ ਦਾ ਸਹੀ ਜਵਾਬ ਕੀ ਹੈ। ਸੋ ਇਸ ਦਾ ਜਿਹੜਾ ਸਹੀ ਜਵਾਬ ਹੈ ਉਹ ਹੈ ਆਪਸ਼ਨ ਨੰਬਰ ਏ ਗਿਆਰਾਂ ਸੌ ਅੱਸੀ ਹਿਜਰੀ, ਠੀਕ ਹੈ ਜੀ। ਵਾਰਿਸ, ਅਗਲਾ ਕੁਐਸਚਨ ਹੈ ਜੀ ਨੌਵਾਂ, ਵਾਰਿਸ ਦੀ ਹੀਰ ਵਿੱਚ ਕਿੰਨੇ ਪੀਰਾਂ ਦਾ ਜ਼ਿਕਰ ਆਉਂਦਾ ਹੈ? ਮਾਫ ਕਰਨਾ, ਸਪੈਲਿੰਗ ਥੋੜ੍ਹੀ ਗਲਤ ਹੈ, ਵਾਰਿਸ ਆਉਣਾ ਸੀ। ਵਾਰਿਸ ਦੀ ਹੀਰ ਵਿੱਚ ਕਿੰਨੇ ਪੀਰਾਂ ਦਾ ਜ਼ਿਕਰ ਆਉਂਦਾ? ਏ ਛੇ, ਬੀ ਚਾਰ, ਸੀ ਤਿੰਨ ਜਾਂ ਫਿਰ ਡੀ ਪੰਜ। ਸੋ ਤੁਸੀਂ ਦੱਸਣਾ ਆ ਕਿੰਨੇ ਜਿਹੜੇ ਹੈ ਪੀਰਾਂ ਦਾ ਜ਼ਿਕਰ ਆਉਂਦਾ ਆ। ਸੋ ਏ ਛੇ, ਬੀ ਚਾਰ, ਸੀ ਤਿੰਨ ਜਾਂ ਡੀ ਪੰਜ। ਸੋ ਇਸ ਦਾ ਜਿਹੜਾ ਸਹੀ ਜਵਾਬ ਹੈ ਉਹ ਹੈ ਆਪਸ਼ਨ ਨੰਬਰ ਡੀ ਪੰਜ, ਪੰਜ ਪੀਰਾਂ ਦਾ ਜਿਹੜਾ ਆ ਜ਼ਿਕਰ ਆਉਂਦਾ, ਠੀਕ ਹੈ ਜੀ। ਸੋ ਅੱਜ ਦੀ ਇਸ ਵੀਡੀਓ ਦਾ ਲਾਸਟ ਕੁਐਸਚਨ ਹੈ ਜੀ ਦਸਵਾਂ, ਕਿ ਕਿਸ ਕਿੱਸੇਕਾਰ ਨੇ ਹੀਰ ਰਾਂਝੇ ਨੂੰ ਅੱਖੀਂ ਦੇਖਣ ਦੀ ਗੱਲ ਕੀਤੀ ਆ? ਕਿਸ ਕਿੱਸਾਕਾਰ ਨੇ ਹੀਰ ਰਾਂਝੇ ਨੂੰ ਅੱਖੀਂ ਦੇਖਣ ਦੀ ਗੱਲ ਕੀਤੀ ਆ? ਠੀਕ ਹੈ ਜੀ। ਸੋ ਤੁਸੀਂ ਦੱਸਣਾ ਏ ਅਹਿਮਦ ਗੁੱਜਰ, ਬੀ ਮੁਕਬਲ, ਸੀ ਦਮੋਦਰ ਜਾਂ ਫਿਰ ਡੀ ਵਾਰਿਸ ਸ਼ਾਹ। ਤੁਸੀਂ ਦੱਸਣਾ ਹੈ ਕਿ ਕਿਹੜੇ ਕਿੱਸੇਕਾਰ ਨੇ ਆਪਣੀਆਂ ਅੱਖਾਂ ਦੇ ਨਾਲ ਹੀਰ ਰਾਂਝੇ ਨੂੰ ਦੇਖਣ ਦੀ ਗੱਲ ਕੀਤੀ ਹੋਈ ਆ, ਕਿ ਉਸਨੇ ਹੀਰ ਰਾਂਝੇ ਨੂੰ ਖੁਦ ਆਪਣੀ ਅੱਖਾਂ ਨਾਲ ਦੇਖਿਆ ਆ ਤਾਂ ਉਹਨੇ ਫਿਰ ਕਿੱਸਾ ਲਿਖਿਆ। ਸੋ ਇਹ ਇੰਪੋਰਟੈਂਟ ਕੁਐਸਚਨ ਆ।
ਸੋ ਇਸ ਦਾ ਜਿਹੜਾ ਸਹੀ ਜਵਾਬ ਹੈ, ਉਹ ਹੈ ਆਪਸ਼ਨ ਨੰਬਰ ਸੀ, ਦਮੋਦਰ। ਦੇਖੋ, ਮੈਂ ਇਹ ਕੁਐਸਚਨ ਆਪਸ਼ਨ ਤਾਂ ਪਾਈਆਂ ਸੀ ਇੱਦਾਂ ਕਿਉਂਕਿ ਦੇਖੋ ਸਾਰਿਆਂ ਨੇ ਹੀਰ ਲਿਖੀ ਆ, ਹਨਾ, ਪਰ ਮੈਂ ਕਨਫਿਊਜ਼ ਕਰਨ ਲਈ ਹੀ ਇਹ ਆਪਸ਼ਨਸ ਪਾਈਆਂ, ਕਿਉਂਕਿ ਜੇ ਮੈਂ ਹੋਰ ਆਪਸ਼ਨਾਂ ਪਾ ਦਿੰਦਾ ਤਾਂ ਤੁਹਾਨੂੰ ਸਿੱਧਾ ਹੀ ਪਤਾ ਸੀ ਵੀ ਹੀਰ ਰਾਂਝਾ ਕਿਹਨੇ ਲਿਖਿਆ, ਦਮੋਦਰ ਨੇ। ਸੋ ਇਹ ਚਾਰਾਂ ਨੇ ਹੀਰ ਦਮੋਦਰ ਹੀਰ ਲਿਖੀ ਆ। ਸੋ ਜਿਹੜਾ ਇਹਦਾ ਸਹੀ ਜਵਾਬ ਹੈ, ਉਹ ਆਪਸ਼ਨ ਨੰਬਰ ਸੀ, ਦਮੋਦਰ। ਠੀਕ ਹੈ ਜੀ। ਸੋ ਦਸ ਕੁਐਸਚਨ ਕੀਤੇ ਨੇ। ਮੈਂ ਇੱਕ ਵਾਰ ਫਿਰ ਰਿਪੀਟ ਕਰਾਂਗਾ ਕਿ ਤੁਹਾਡੇ ਕਿੰਨੇ ਮਾਰਕਸ ਦਸ ਦੇ ਵਿੱਚੋਂ ਆਏ ਨੇ, ਤੁਸੀਂ ਜ਼ਰੂਰ ਮੈਂਸ਼ਨ ਕਰਿਓ ਕਮੈਂਟਸ ਦੇ ਵਿੱਚ, ਠੀਕ ਹੈ। ਤਾਂ ਅੱਗੇ ਅੱਗੇ ਇੱਕ ਬ੍ਰਦਰ ਨੇ ਗੱਲ ਕੀਤੀ ਸੀਗੀ ਕਿ ਨਾਵਲ ਦੇ ਵੀ ਕੁਐਸਚਨ ਹੋਰ ਲੈ ਕੇ ਆਇਓ, ਥੋੜ੍ਹਾ ਲੈਵਲ ਡਿਫੀਕਲਟ ਕਰਿਓ। ਬਿਲਕੁਲ, ਮੈਂ ਅੱਗੇ ਇਹ ਜਿਹੜਾ ਸਟਾਰਟਿੰਗ ਤੁਸੀਂ ਦੇਖ ਸਕਦੇ ਇਹਨਾਂ ਦੀ ਨੰਬਰਿੰਗ ਦਸ ਤੱਕ ਹੀ ਮੈਂ ਹਜੇ ਪਾਏ ਆ, ਇਹਦੀ ਹਲੇ ਕਾਫੀ ਕੁਐਸਚਨਸ ਆ, ਹੈ ਨਾ। ਸੋ ਇਹ ਮੈਂ ਸਟਾਰਟਿੰਗ ਦੇ ਵਿੱਚ ਜਿਹੜਾ ਹੌਲੀ ਹੌਲੀ ਜਿਹੜਾ ਇਹਦਾ ਲੈਵਲ ਆਪਾਂ ਵਧਾਵਾਂਗੇ। ਸੋ ਤੁਸੀਂ ਦੱਸਣਾ ਦਸ 'ਚੋਂ ਤੁਹਾਡੇ ਕਿੰਨੇ ਮਾਰਕਸ ਆਏ ਨੇ। ਸੋ ਵੀਡੀਓ ਦੇ ਅਖੀਰ ਤੱਕ ਬਣੇ ਰਹਿਣ ਲਈ ਤੁਹਾਡੇ ਸਾਰਿਆਂ ਦਾ ਧੰਨਵਾਦ। ਅਗਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।